ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ ਅੱਜ ਜੋ ਪਿੰਡ ਮੂਧਰਾ ਵਿੱਚ ਸਾਡੀ ਜਥੇਬੰਦੀ ਵੱਲੋਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਡਿਰੇਕਟਰ ਪੰਜਾਬ ਭਰ ਤੋਂ ਵੱਲੋਂ ਮੈਂ ਦਾਸ ਬਾਬਾ ਲਾਡੀਨਾਥ ਸਪਰੰਤ ਜੋ ਸਾਡੇ ਚੇਅਰਮੈਨ ਪੰਜਾਬ ਸਰਵਨ ਸਿੰਘ ਮੱਟੂ ਜੀ ਪਿੰਡ ਮੂਧਰਾ ਵਿੱਚ ਜਿਨ੍ਹਾਂ ਦਾ ਅਸੀਂ ਆਪਣੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਸਾਡੀ ਪੂਰੀ ਟੀਮ ਵੱਲੋਂ ਅਸੀਂ ਅੱਜ ਬੜੀ ਹੀ ਧੂਮ ਧਾਮ ਦੇ ਨਾਲ ਜੋ ਅੱਜ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਜੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਸਾਡੇ ਨਾਲ ਸਾਡਾ ਵੱਡਾ ਵੀਰ ਬੜੇ ਹੀ ਲੰਮੇ ਸਮੇਂ ਤੋਂ ਜਿਹੜੀ ਸਮਾਜ ਦੀ ਸੇਵਾ ਕਰ ਰਿਹਾ ਹੈ ਅਸੀਂ ਇਹਨਾਂ ਤੋਂ ਖੁਸ਼ ਹੋ ਕੇ ਜੋ ਇਹ ਜ਼ਿਲ੍ਹਾ ਚੇਅਰਮੈਨ ਸੀ ਅੱਜ ਅਸੀਂ ਇਹਨਾਂ ਨੂੰ ਪੰਜਾਬ ਚੇਅਰਮੈਨ ਦਾ ਅਹੁਦਾ ਦੇ ਕੇ ਸਾਡੀ ਪੂਰੀ ਹੀ ਟੀਮ ਵੱਲੋਂ ਮੇਰੇ ਨਾਲ ਮੇਰੇ ਸਾਥੀ ਪਹੁੰਚੇ ਨੇ ਮੁਖ ਸੰਚਾਲਕ ਬਾਬਾ ਸੋਨੂ ਜੀ ਰਾਸ਼ਟਰੀ ਚੇਅਰਮੈਨ ਰਣਜੀਤ ਸਿੰਘ ਚੌਧਰੀ ਜੀ ਕੌਮੀ ਚੇਅਰਮੈਨ ਅਰਜੇਸ਼ ਕੁਮਾਰ ਦੱਸੀ ਜੀ ਮਹਿਲਾ ਵਿੰਗ ਦੀ ਕੌਮੀ ਚੇਅਰਮੈਨ ਸੀਨੀਅਰ ਪੈਣ ਰੇਖਾ ਉਤਸਰ ਜੀ ਵਾਈਸ ਕੌਮੀ ਚੇਅਰਮੈਨ 사ਜਨ ਪੀਏ ਜੀ ਐਸਬੀਸੀ ਯੂਥ ਦੇ ਚੇਅਰਮੈਨ ਸਤਨਾਮ ਸਿੰਘ ਬਾਉ ਜੀ ਔਰ ਵੀ ਮੇਰੇ ਵੀਰ ਮਾਝਾ ਜਉਂਦੇ ਚੇਅਰਮੈਨ ਹੈਪੀ ਜੀ ਵਿੱਕੀ ਜੀ ਜੋ ਅੱਜ ਪੂਰੀ ਮੇਰੀ ਸਮੁੱਚੀ ਟੀਮ ਦੇ ਨਾਲ ਔਰ ਸਾਡੇ ਬਾਜਵਾ ਸਾਹਿਬ ਜੋ ਪਿੰਡ ਮੂਦਰਾ ਵਿੱਚ ਪਹੁੰਚੇ ਨੇ ਅਸੀਂ ਇਹਨਾਂ ਦੇ ਅੱਜ ਜੋ ਭਗਵਾਨ ਵਾਲਮੀਕ ਮਹਾਰਾਜ ਦੇ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਮਹਾਰਾਜ ਇਹ ਤੁਹਾਡਾ ਚੰਨ ਸੇਵਕ ਆ ਇਹਨਾਂ ਦੀ ਵੱਡੀ ਵੱਡੀ ਉਮਰ ਕਰਨੀ ਆਪਣਾ ਰਹਿਮਤ ਭਜਾ ਇਹਨਾਂ ਦਾ ਜਿਹੜਾ ਸਿਰ ਤੇ ਹੱਥ ਰੱਖਣਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਵੇਖੋ ਜੀ ਇਹ ਸਾਡਾ ਭਗਵਾਨ ਜੋ ਸ੍ਰਿਸ਼ਟੀ ਦਾ ਮਾਲਕ ਸਾਡੇ ਸਤਿਗੁਰੂ ਸਾਡੇ ਰਹਿਬਰ ਤੁਹਾਨੂੰ ਪਤਾ ਹੀ ਹੈ ਕਿ ਇਹ ਸਾਡੇ ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਜੀ ਸ੍ਰਿਸ਼ਟੀ ਦੇ ਮਾਲਕ ਨੇ ਦਇਆਵਾਨ ਨੇ ਜੋ ਅੱਜ ਅਸੀਂ ਇਹਨਾਂ ਦੇ ਕਾਰਨ ਹੀ ਅੱਜ ਆਪਾਂ ਜਿਹੜੇ ਜ਼ਮੀਨ ਤੇ ਖਲੋਤੇ ਆ ਤੁਹਾਨੂੰ ਪਤਾ ਹੈ ਕਿ ਸ੍ਰਿਸ਼ਟੀ ਦੇ ਮਾਲਕ ਰਚਨਾ ਦੇ ਮਾਲਕ ਨੇ ਇਹਨਾਂ ਦਾ ਕੋਈ ਅੰਤ ਨਹੀਂ ਹੈਗਾ ਇਹਨਾਂ ਦਾ ਇੱਕ ਇਤਿਹਾਸ ਲਿਖਿਆ ਇੱਕ ਰਮਾਇਣ ਲਿਖੀ ਹੈ ਤੁਹਾਨੂੰ ਪਤਾ ਹੀ ਹੈ ਕਿ ਇਹ ਜੋ ਭਗਵਾਨ ਵਾਲਮੀਕੀ ਜੋ ਸਾਡੇ ਗੁਰੂ ਮਹਾਰਾਜ ਨੇ ਸਾਡੇ ਰਹਿਬਰ ਨੇ ਵੇਖੋ ਜੀ ਤੁਹਾਡੇ ਸਾਹਮਣੇ ਅਸੀਂ ਵੀ ਇੱਕ ਮੱਟੂ ਸਾਹਿਬ ਦਾ ਪਰਿਵਾਰ ਹੀ ਆ ਔਰ ਸਾਡੇ ਨਾਲ ਇਹਨਾਂ ਦਾ ਪਰਿਵਾਰ ਵੀ ਪੂਰਾ ਖੜਾ ਹੈ ਅਸੀਂ ਅੱਜ ਤੋਂ ਨਹੀਂ ਅਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਮੱਟੂ ਸਾਹਿਬ ਦੇ ਪਰਿਵਾਰ ਦੇ ਨਾਲ ਵਿੱਝ ਰਹੇ ਆ ਔਰ ਮੱਟੂ ਸਾਹਿਬ ਵੀ ਸਾਡੇ ਨਾਲ ਫੈਮਿਲੀ ਮੈਂਬਰ ਬਣ ਕੇ ਤੁਹਾਡੀ ਟੀਮ ਦੇ ਨਾਲ ਸਾਡਾ ਸਾਥ ਦੇ ਰਿਹਾ ਹੈ ਜਿਤਨਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸ਼ੇਵਾ ਦਰਿਆ ਨਸਿਆਂ ਦਾ ਚੱਲ ਰਿਹਾ ਸੀ ਉਹਦੇ ਵਿੱਚ ਬਹੁਤ ਹੀ ਜਿਆਦੀ ਜਿਹੜੀ ਠੱਲ ਪੈ ਚੁੱਕੀ ਆ ਪਰ ਇੱਕ ਜਿਹੜਾ ਨਵਾਂ ਹੀ ਹੁਣ ਮੁੱਦਾ ਜਿਹੜਾ ਤੁਸੀਂ ਵੇਖ ਰਹੇ ਹੋ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਗੰਦੀ ਸ਼ਰਾਬ ਜਿਹੜੀ ਲੋਕੀ ਯਹਿਰ ਪੀ ਪੀ ਕੇ ਜਿਹੜੇ ਲੋਕਾਂ ਦੀਆਂ ਮੌਤਾਂ ਉੱਜੀਆਂ ਅਸੀਂ ਸਰਕਾਰ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਗਾੜੀ ਔਰ ਇਹ ਅਸੀਂ ਬੇਨਤੀ ਇਹ ਕਰਦੇ ਆ ਕਿ ਸਰਦਾਰ ਜੀ ਇਹਨਾਂ ਨੂੰ ਵੀ ਜਿਹੜੇ ਗੰਧ ਵੇਚ ਰਹੇ ਨੇ ਜਿਹਨੂੰ ਇੱਕ ਨਕੋਲ ਨਾਂ ਤੋਂ ਪਛਾਣਿਆ ਜਾਂਦਾ ਹੈ ਸਰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੇ ਵੀ ਥੋੜੀ ਠੱਲ ਪਾਈ ਜਾਵੇ ਔਰ ਥੋੜਾ ਜਿਹਾ ਸਾਨੂੰ ਪਤਾ ਲੱਗਾ ਏ ਕਿ ਜਿਤਨਾ ਕਿ ਠੇਕਿਆਂ ਉੱਤੇ ਵੀ ਜਿਹੜੀ ਜਿਹੜੀ ਤਰੀਕ ਨੰਗੀ ਹੋਈ ਸ਼ਰਾਬ ਉਹਦੇ ਫਿਰ ਕਹਿੰਦੇ ਸਟਿੱਕਰ ਜਿਹੜੇ ਚੇਂਜ ਕਰ ਦਿੰਦੇ ਨੇ ਅਸੀਂ ਬੇਨਤੀ ਕਰਦੇ ਪਏ ਇਹਨਾਂ ਚੀਜ਼ਾਂ ਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਜਿਹੜਾ ਸਾਡਾ ਸਮਾਜ ਆ ਉਹਦਾ ਸਮਾਜ ਦਾ ਥੋੜਾ ਜਿਹਾ ਤੁਹਾਨੂੰ ਪਤਾ ਹੀ ਏ ਕਿ ਇੱਕ ਯਹਿਰ ਹੀ ਆ ਜਿਤਨਾ ਪੀ ਪੀ ਕੇ ਲੋਕੀ ਖਤਮ ਹੋਈ ਜਾ ਰਹੇ ਨੇ ਕਿ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਵੇਖੋ ਜੀ ਪਤਾ ਲੱਗਾ ਹੈ মিডিਆ ਵਿੱਚ ਇਹ ਪਤਾ ਲੱਗਾ ਹੈ ਕਿ ਪੰਜਾਬ ਸਰਕਾਰ ਜਿਹੜੀ 10-10 ਲੱਖ ਰੁਪਈਆ ਉਹਨਾਂ ਨੂੰ ਦੇ ਰਹੀ ਆ ਤੁਸੀਂ ਸਿਆਣੀ ਅਗੇ 10 ਲੱਖ ਰੁਪਈਏ ਨਾਲ ਕੋਈ ਆਪਣੀ ਬੰਦਾ ਜ਼ਿੰਦਗੀ ਨਹੀਂ ਕੱਢ ਸਕਦਾ ਅਸੀਂ ਸੈਂਟਰ ਔਰ ਗਵਰਨਮੈਂਟ ਗਾੜੀ ਪੰਜਾਬ ਸਰਕਾਰ ਗਾੜੀ ਬੇਨਤੀ ਕਰਦੇ ਆਂ ਵੀ ਇਹਨਾਂ ਦੇ ਇੱਕ ਇੱਕ ਪਰਿਵਾਰ ਨੂੰ ਘਰ ਦੇ ਵਿੱਚੋਂ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਕਿ ਆਪਣਾ ਪੂਰਾ ਪਰਿਵਾਰ ਆਪਣੀ ਲਾਈਫ ਲੰਮੇ ਸਮੇਂ ਤੱਕ ਜੋ ਰੋਟੀ ਖਾ ਸਕਣ ਜੋ ਬੋਲੇ ਸੋਨ ਰਪਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਚੌਧਰੀ ਆਲ ਇੰਡੀਆ ਚੇਅਰਮੈਨ ਅੱਜ ਅਸੀਂ ਭਗਵਾਨ ਵਾਲਮੀਕੀ ਸਮਾਹ ਸੇਵਾ ਸਟੇਟ ਡਿਸਟ੍ਰਿਕਟ ਪੰਜਾਬ ਭਾਰਤ ਦੇ ਸਰਪ੍ਰਸਤ ਬਾਬਾ ਲਾਡੀ ਨਾਜ ਜੀ ਵੱਲੋਂ ਅੱਜ ਆਪਣੇ ਚੇਅਰਮੈਨ ਪੰਜਾਬ ਸਰਵਨ ਮੱਟੂ ਮੋਦਲ ਜੀ ਦੇ ਜਨਮ ਦਿਹਾੜੇ ਤੇ ਆਏ ਆ ਅੱਜ ਉਹਨਾਂ ਦਾ ਕੇਕ ਤੇ ਬਹੁਤ ਹੀ ਕਟਾਵਾਂਗੇ ਉਹਨਾਂ ਨੂੰ ਜਨਮ ਦਿਨ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਇੱਕ ਜੈ ਵਾਲਾ ਮੈਂ ਸਰਵਨ ਸਿੰਘ ਮਟੂ ਪਿੰਡ ਮੂਦਲ ਜੋ ਸਾਨੂੰ ਲਾਡੀਨਾ ਜੀ ਸਾਡੇ ਸਾਹਿਬ ਜੀ ਜੱਸੀ ਭਾਜੀ ਸਾਡੇ ਪੰਜ ਜੀ ਸਾਡੇ ਰੇਖਾ ਭਾਜੀ ਜਿੰਨੇ ਵੀ ਸਾਡੇ ਬਾਲਮੀਕ ਸਮਾਜ ਵਾਲੇ ਨੇ ਸਾਨੂੰ ਪੰਜਾਬ ਦਾ ਪ੍ਰਧਾਨ ਦਾ ਉਹਦਾ ਇਹਦਾ ਦੇਖੇ ਜਾ ਰਹੇ ਨੇ ਇਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਆ। ਬਾਕੀ ਜੋਕਰ ਅੱਜ ਮੇਰਾ ਜਨਮ ਦਿਨ ਆ 15-5-70 ਦਾ। ਅੱਜ ਬੜੀ ਖੁਸ਼ੀ ਵਾਲੀ ਗੱਲ ਆ। ਸਾਰੇ ਬਾਲਮੀਕ ਸਮਾਜ ਨੇ ਸਾਡੇ ਨਾਲ ਖੁਸ਼ੀ ਮਨਾਈ ਆ। ਮੈਂ ਬਹੁਤ-ਬਹੁਤ ਸਾਰਿਆਂ ਦਾ ਲੱਖ-ਲੱਖ ਵਧਾਈਆਂ ਦੇਣਾ। ਪਰਿਵਾਰ ਸਾਰੀ ਜੀ ਖੁਸ਼ੀ ਆ ਜੀ। ਸਾਰਾ ਪਰਿਵਾਰ ਖੁਸ਼ੀ ਮਨਾ ਰਿਹਾ ਸਾਰਾ ਪਰਿਵਾਰ ਇਕੱਠਾ ਨਹੀਂ। ਤੇ ਸਾਡੇ ਬਾਲਮੀਕ ਸਮਾਜ ਦੇ ਨਾਲ ਮੈਂ ਹਾਜ਼ਰ ਆ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ ਅੱਗੇ ਕਦੀ ਇਸ ਤਰ੍ਹਾਂ ਦਾ ਜਨਮ ਦਿਨ ਮਨਾਇਆ ਜਿਸ ਤਰ੍ਹਾਂ ਅੱਜ ਬਾਬਾ ਜੀ ਨੇ ਇੱਥੇ ਆ ਕੇ ਤੁਹਾਨੂੰ ਸਰਪ੍ਰਾਈਜ਼ ਦਿੱਤਾ ਜਨਮ ਦਿਨ ਮਨਾਇਆ ਹੈ ਅਸੀਂ ਅੱਗੇ ਵੀ ਬਹੁਤ ਮਤਲਬ ਸਵਿਆ ਕੀਤੀ ਪਰ ਅਹੋ ਜੇ ਸਾਨੂੰ ਕੋਈ ਸਾਧਨ ਨਹੀਂ ਮਿਲਿਆ ਹੁਣ ਬਾਲਮੀਕ ਸਮਾਜ ਵੱਲੋਂ ਸਾਡੇ ਬਾਬਾ ਲਾਡੀਨਾਥ ਜੀ ਸਾਡੇ ਪੰਡਤ ਜੀ ਸੋਨੂ ਜੀ 베ਰਕਾ ਇਹਨਾਂ ਨੇ ਸਾਨੂੰ ਸਾਥ ਮਿਲਣ ਨਾਲ ਸਾਹਿਬ ਜੀ ਜੱਸੀ ਭਾਜੀ ਸਾਰਿਆਂ ਨੇ ਬਾਲਮੀਕ ਸਮਾਜ ਵੱਲੋਂ ਇਹਨਾਂ ਨੇ ਬਹੁਤ ਸਾਦਗੀਤਾ ਬੜੀ ਧੂਮ ਧਾਮ ਨਾਲ ਅੱਜ ਜਨਮ ਦਿਨ ਮਨਾ ਰਹੇ ਨੇ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਦੇਣਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਮੋਢਲ ਵਿੱਚ ਚੜ੍ਹਨ ਪਾਈ ਨੇ ਕਾਫੀ ਲੰਬੇ ਸਮੇਂ ਤੋਂ ਵੀ ਇਹਨਾਂ ਦੇ ਨਾਲ ਸਮਾਜ ਦੇ ਵਿੱਚ ਕੰਮ ਵਿਚੜਦੇ ਸੀ ਇਹਨਾਂ ਦੇ ਸਮਾਜ ਸੇਵਾ ਦਾ ਕੰਮ ਕਰਦੇ ਨੇ ਕਿੰਨਾ ਲਈ ਅੱਜ ਜੋ ਕਰਿਆ ਜੋ ਸੇਵਾ ਸੰਗਤ ਦੀ ਕਰ ਰਹੇ ਨੇ ਜਿੱਥੇ ਵੀ ਕਿਸੇ ਨੇ ਲੋੜ ਪੈਂਦੀ ਆ ਬਾਬਾ ਜੀ ਉੱਥੇ ਪਹੁੰਚਦੇ ਨੇ ਮੈਂ ਇਹਨਾਂ ਨਾਲ ਡਿਊਟੀ ਨਿਭਾ ਰਿਹਾ ਜੀ 24 ਘੰਟੇ ਇਹਨਾਂ ਦੇ ਨਾਲ ਮੈਂ ਸਾਥ ਦੇ ਰਿਹਾ ਜੀ ਮੈਂ ਇਹਨਾਂ ਵਾਸਤੇ ਹਜਰੇ ਆ ਜੀ ਅੱਜ ਪਿੰਡ ਮੋਦਲ ਵਿੱਚ ਜਰਮ ਦੇਣ ਮੱਤੂ ਸਰਵੰਦਨ ਮਨਾਇਆ ਜਾ ਰਿਹਾ ਇਸ ਨੂੰ ਤੁਸੀਂ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਕਿੰਨੀ ਬਹੁਤ ਖੁਸ਼ੀਆਂ ਸਾਰਿਆਂ ਨੂੰ ਜੇ ਮੇਰਾ ਨਾਮ ਰਜਿਸਟਰ ਮੈਂ ਦੱਸੀ ਹੈ ਕੌਮੀ ਚੈਨ ਬਾਲਮੀ ਸੰਸਪਲੋ ਤਾਂ ਆਸ਼ਰਮ ਬਲਾਂਗ ਤੇ ਅੱਜ ਸਾਡੇ ਸਰਵੰਸੀ ਮੱਤੂ ਜੀ ਬਹੁਤ ਹੀ ਨੇਕ ਇਮਾਨਦਾਰ ਬੰਦੇ ਨੇ ਇਹ ਕਾਫੀ ਸਮੇਂ ਤੋਂ ਸਾਡੇ ਨਾਲ ਚੱਲਦੇ ਰਹੇ ਨੇ ਪਹਿਲਾਂ ਜ਼ਿਲ੍ਹਾ ਚੇਅਰਮੈਨ ਸੀ ਨਾ ਤੋਂ ਅੱਜ ਨਾਲਿਆਂ ਨਾਲ ਦਿੱਤ ਜਨਮ ਦਿਨ ਤੇ ਇਹਨਾਂ ਗਿਫਟ ਦੇਣੇ ਜਾ ਰਹੇ ਨੇ ਪੰਜਾਬ ਦਾ ਚੇਅਰਮੈਨ ਉਧਰ ਦੇਤੇ ਜਾ ਰਹੇ ਨੇ ਬਹੁਤ ਹੀ ਸਾਨੂੰ ਇਹਨਾਂ ਤੇ ਵਿਸ਼ਵਾਸ ਸਿਰਦਾ ਵੀ ਰਾਤ ਦਿਨ ਪੂਰੀ ਮਿਹਨਤ ਕਰਦੇ ਨੇ ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ ਤੇ 24 ਘੰਟੇ ਲਈ ਨਾਲ ਮਟੂਸੀ ਚਿੱਤੇ ਫੌਜੀ ਤੇਰਾ ਨਾਲ ਖੜੇ ਰਹਿੰਦੇ ਨੇ ਅੱਜ ਨਾਲੇ ਸਾਡੀ ਪੂਰੀ ਟੀਮ ਵੱਲੋਂ ਸਰਪ੍ਰਾਈਜ਼ ਦੇ ਕੇ ਜਾ ਰਹੇ ਨੇ ਆਪਾਂ ਪਿੰਡ ਮੁੱਢਲ ਚ ਸਰਵੰਸੀ ਮਟੂ ਦਾ ਅੱਜ ਜਨਮ ਦਿਨ ਹੈ ਤੇ ਬਹੁਤ ਹੀ ਜ਼ਿਆਦਾ ਲੱਖ ਰੱਥ ਵਧਾਈ ਦਿੰਦੇ ਆ ਸਰਵੰਸੀ ਮਟੂ ਜਯਵਲਮਿਤ ਹਰ ਹੰ